ਬਈ ਇਹ ਨਾ ਲੋਟ ਨਹੀਂ ਆਈ ਸੀਗੀ ਵੱਛੀ, ਤੇ ਅੱਜ ਫਿਰ ਹੁਣ ਇਹਦਾ ਵਿਚਾਰੀ ਦਾ ਕੰਨ ਵੱਢਣਾ ਪੈਣਾ। treatment ਤਾਂ ਬਹੁਤ ਕੀਤਾ ਸੀਗਾ, ਲੋਟ ਆਈ ਨਹੀਂ। ਕੀੜੇ ਪੈ ਗਏ ਨਾ ਕਾਲੀ।
ਕੀੜੇ ਤਾਂ ਨਹੀਂ ਪਏ ਬਈ, ਰੇਸ਼ਾ ਹੀ ਨਹੀਂ ਆਰਾਮ ਆ ਰਿਹਾ ਇਹਦਾ।
ਸੁੱਕ ਨਹੀਂ ਰਿਹਾ ਜ਼ਖਮ, ਜ਼ਖਮ ਨਾ ਸੁੱਕ ਜਾਂਦਾ ਹੈਗਾ, ਫੇਰ ਫੇਰ ਦੁਬਾਰੇ ਹੋ ਜਾਂਦਾ।
ਨਾਲੇ ਇੰਨੇ ਪਾਊਡਰ ਪੂਡਰ ਜੇ ਲਾਏ ਸੀ ਇਹਦੇ।
ਬਥੇਰਾ ਕੁਛ ਕਰਕੇ ਦੇਖ ਲਿਆ ਬਈ, ਮੈਨੂੰ ਤਾਂ ਲੱਖ ਰੁਪਏ ਵਾਲੀ ਗਾਂ ਜਿੰਨੀ ਪੈ ਗਈ।
ਸਹੀ ਗੱਲ ਹੈ, ਉਦਣ ਦੇ ਲੱਗਿਆ ਇਹਦਾ treatment ਕਰਨੇ ਦਾ ਪੁੰਨ ਧਰਮ ਦੇਖ ਲਓ।
ਮੇਰੇ ਦਾ ਪੁੰਨ ਵਾਲਾ ਵੇਖ ਬਈ,
ਆਹ ਦੇਖ, ਆਹ ਸਹੀ ਹੈ ਜਿਹੜਾ ਆਹ
ਮੈਂ ਤਾਂ ਰੋਟੀ ਵੀ ਨਹੀਂ ਖਾਧੀ ਸੀਗੀ, ਉਲਟੀ।
ਵਿੱਚ ਦੇਖੀ, ਆਹ ਤਾਂ ਸਹੀ ਹੈਗਾ ਓਏ, ਇਹਨੂੰ ਨਾ ਕੱਟ। ਮੈਨੂੰ ਲੱਗਦਾ ਯਾਰ ਇਹਦੇ ਵਿੱਚ ਕੀੜੇ ਪੈ ਗਏ ਯਾਰ।
ਉਹ ਕੀੜੇ ਕਿੱਥੇ ਨੇਗੇ ਯਾਰ ਬਈ? ਇੰਨੀ ਤਾਂ ਦਵਾਈ ਪਾਈ ਗਏ ਆ, ਕੀੜੇ ਐਂ ਕਿਵੇਂ ਪੈ ਗਏ ਯਾਰ? ਕਮਾਲ ਕਰੀ ਜਾਂਦੇ ਹੋਗੇ, ਕਮਲੇ ਹੋ ਰਹੇ ਹੋ ਤੁਸੀਂ। ਰੇਸ਼ਾ ਹੈਗਾ ਉਹ, ਰੇਸ਼ਾ ਵੀ ਉਹ ਸੱਕ ਸੁੱਕਦਾ ਗਿਆ ਸੀਗਾ, ਚੱਲ ਕਰ ਉਹ ਹੋ ਗਿਆ। ਇਹ ਹੁਣ ਜਦੋਂ ਆਰਾਮ ਆਉਂਦਾ ਸੀਗਾ, ਇਹ ਖਰੀਂਡ ਪੱਟਦੀ ਆ ਪੈਰਾਂ ਨਾਲ। ਜੇ ਹੁਣ ਪੈਰ ਬੰਨ ਕੇ ਰੱਖਦੇ ਆ ਫਿਰ ਬੈਠੀ ਤੁਰੀ ਦਾ ਨਹੀਂ ਹੈਗਾ। ਆਹ ਦੇਖਾ, ਜਦੋਂ ਪੱਟਤਾ ਇਹਨੇ ਦੁਬਾਰੇ ਫੇਰ ਰੇਸ਼ਾ ਬਣ ਗਿਆ।
ਆ ਨਾ ਟਪਕਾ ਦੇ ਇਧਰੋਂ ਮੈਨੂੰ।
ਹਟ ਜਾ
ਮਗਰ ਨਾ ਹੋ, ਉਹਦੇ ਨਾਲ ਇਹ ਲੱਤ ਮਾਰਦੀ ਆ।
ਉਹ ਲਖਵਿੰਦਰ, ਉਹ ਪਰਾਂ ਉਹਦੇ ਮਾਰ ਝੋਟੀ ਦੇ ਓਏ। ਬਾਹਲੀ ਉਹ ਚਾਂਬਲਦੀ ਆ ਖਾ ਖਾ ਫੀਡ, ਡਰਾਈ ਫੀਡ ਉਹਨੂੰ ਘੱਟ ਸਿੱਟਦਿਆ ਕਰੋ, ਬੱਠਲਾਂ ਦੇ ਬੱਠਲ ਚੱਲਦੇ ਆ ਤਨੋਗੀ ਨੂੰ।
ਉਧਰ ਨਾ ਹੋ, ਇੱਧਰ ਹੋ, ਤੈਨੂੰ ਕਿੰਨੇ ਵਾਰੀ ਕਹਿ। ਹੱਥ ਮਾੜਾ ਜਿਹਾ ਐਕਟਿਵ ਰਹਿ। ਓਕੇ।
ਮੱਖੀ ਨਾ ਬੈਠਣ ਦੇ ਬਈ ਉਹਨੂੰ। ਬਸ ਇੰਨਾ ਹੀ ਕੰਮ ਸੀਗਾ। ਤੇ ਹੁਣ ਤੂੰ ਐਂ ਕਰੀ,
ਆ ਵੀ ਵੱਢ ਦੇਣਾ ਫੁੰਜਾ ਯਾਰ ਹੈਗਾ।
ਨਾ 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 ਨਾ,
ਇਹ ਸਹੀ ਹੈ, ਵੜਦੇ ਬੂੰਝਾ ਜਾ। ਐਂ ਤਾਂ ਜੇ ਬੰਦੇ ਦੀ ਇੱਕ ਲੱਤ ਟੁੱਟ ਜੇ ਫਿਰ ਐਂ ਕਹਿੰਦੇ ਵੀ ਦੂਜੀ ਵੀ ਚੱਕ ਦੋ ਮੇਰੇ ਨਾਲ ਹੀ।
ਆਈ ਨਹੀਂ ਵੀ ਆ ਇੰਨਾ ਕੁ ਕੀ ਛੱਡਣਾ, ਮੈਂ ਕਿਹਾ
ਨਾ ਨਾ।
ਲੈ
ਇਹ ਵੀ ਉਹ ਕਰਦੇ ਸਮਾਰ ਕੇ ਸਾਫ਼ ਹੋ ਜਾ ਕਰੂਗਾ ਵਿੱਚ ਦੀ ਐ ਹੱਥ ਪਾ ਕੇ ਉਂਗਲ ਤਾਂ।
ਹੱਥ ਪਾਉਣ ਨੂੰ ਕੌਲੀ ਹੈਗੀ ਇਹ ਬਾਬੇ ਦੇ ਲੰਗਰ ਵਾਲੀ।
ਹੁਣ ਆਪਾਂ ਵੀ ਕੰਨ 'ਚ ਉਂਗਲ ਮਾਰ ਹੀ ਲੈਂਦੇ ਆ, ਡੱਕੇ ਮਾਰ ਹੀ ਲੈਂਦੇ।
ਯਾਰ ਗਗਨ, ਇਹ ਗੱਲ ਕੀ ਹੈਗੀ, ਲੋਕਾਂ ਨੂੰ ਦੀਂਦਾ ਨਹੀਂ ਹੈਗਾ ਕਿ ਲੋਕ ਇਗਨੋਰ ਕਰ ਦਿੰਦੇ ਆ। ਮੇਰੇ ਸਾਹਮਣੇ ਇਹੋ ਜਿਹਾ ਕੁਛ ਕਾਹਤੋਂ ਆਉਂਦਾ ਹੁੰਦਾ? ਬਾਹਲੇ ਬਈ ਬਾਹਲੇ ਇਹੋ ਜਿਹੇ ਕੇਸ ਹੈਂਡਲ ਕਰੀਦੇ ਨੇਗੇ ਮੇਰੇ ਤੋਂ।
ਉਹ ਯਾਰ ਲੋਕ ਨਾ ਬਸ ਮੱਝਾਂ ਹੋਣ, ਫਲਾਨਾ ਹੋਣ, ਰੱਖਣੀਆਂ ਹੈ ਉਹ ਸਾਹਮਣੀਆਂ ਹੋਣ ਨਾ, ਕੱਲਾ ਪੈਸਾ ਆਈ ਜਾਵੇ ਅਕਾਊਂਟ 'ਚ ਤੜਕਿਆਂ ਨੂੰ,
ਪੈਸਾ ਹੋਵੇ, ਦੁੱਧ ਹੋਵੇ।
ਆਹ ਦੇਖ ਲਓ ਭਰਾਵਾ ਵਿਚਾਰੀ ਦਾ ਹਾਲ। ਮੈਂ ਤਾਂ ਕਹਿੰਦਾ ਜਿਹੜੇ ਨੇ ਛੱਡੀ ਹੈਗੀ ਨਾ ਇਹ, ਮੇਰੇ ਸਲਕੜੇ ਦੇ ਨਾ ਉਹਦੀ ਲੱਤ ਟੁੱਟੇ ਤੇ ਉਹਦੇ ਪੈਣ ਕੀੜੇ।
ਤੇ ਰੱਬ ਉਹਨਾਂ ਨੂੰ ਦੇਖੂਗਾ ਹੀ, ਹੋਰ ਕੀ। ਸਮਾਰ ਸਮਾਰ ਕੇ ਉਹਨਾਂ ਨਾਲ ਬਣਨੀ ਹੀ ਹੈ। ਇਦਾਂ ਦਾ ਕੁਝ ਕਰਦੇ ਆ ਜਿਹੜੇ ਲੋਕ ਵੀ ਜਦੋਂ ਤੁਸੀਂ ਰੱਖਣੀ ਹੀ ਨਹੀਂ ਵੀ ਨਾ ਲਿਆਓ, ਪਾਪ ਲਈ ਜਾਂਦੇ ਹੋ ਐਵੇਂ ਵਾਧੂ ਦਾ।
ਵਿੱਚੋਂ ਤਾਂ ਸਹੀ ਹੈ ਨਾ ਕੰਮ ਹੁਣ,
ਅੜਦਾ ਵਿੱਚੋਂ ਵੀ ਦੇਖ ਲਾ।
ਵਿੱਚੋਂ ਸਹੀ ਹੈ, ਜਮਾ ਸਾਫ ਆ, ਕੁਛ ਨਹੀਂ ਹੋਇਆ ਇਹਨੂੰ।
ਸਾਹ ਲੈਂਦੀ ਆ ਓਏ।
ਤੇ ਹੋਰ ਕੀ ਨਾ ਉਹ ਗਗਨ
ਆ ਜਿਵੇਂ ਮੈਂ ਕਿਹਾ ਅੱਖਾਂ ਜਿਹੀਆਂ ਮੀਚੀਆਂ ਨੇ।
ਉਹ ਬਾਈ ਅੱਖਾਂ ਤਾਂ ਇਹ ਤਾਂ ਮੀਚੀਆਂ ਹੋਈਆਂ ਫਿਰ ਹੁਣ ਇਹ ਐਂ ਤਾਂ ਇਹ ਲਵੀ ਨਹੀਂ ਲੱਗਣ ਦਿੰਦੀ ਸੀਗੀ,
ਐਂ ਤਾਂ ਹੁਣ ਇਹਨੇ ਪੈਣੀ
ਵੀ ਹੁਣ ਇਹ ਇਕੱਲੀ ਮੂਹਰੋਂ ਮੂਹਰੋਂ ਹੀ ਸੁੰਨ ਹੋਈ ਆ ਕਿ ਸਾਰੀ ਹੋ ਗਈ?
ਹੁਣ ਇਹਦੇ ਉਹ ਕਰਿਆ ਸਾਰੀ ਸੁਣਨਾ ਇਹ ਤਾਂ ਹੀ ਤਾਂ ਐ ਪਈ ਆ।
ਫੁੱਲ ਬਾਡੀ ਉਹ ਹਿੱਲੀ ਜਾਂਦਾ
ਤਾਂ ਹੀ ਇਹਦਾ ਤਾਂ ਢਿੱਡ ਢੁੱਡ ਵੀ ਨਹੀਂ ਹਿਲਦਾ ਹਨਾ।
ਹਲਦਾ ਤਾਂ ਹੈਗਾ ਦੇਖ,
ਹਿੱਲੀ ਜਾਂਦਾ ਉਹ।
ਸੁਣਨ ਵਾਲਾ ਟੀਕਾ ਲਾਇਆ।
ਉਹ ਮੋਟੀ ਤਾਂ ਹੋ ਗਈ ਇੱਥੇ ਆ ਕੇ ਹਨਾ।
ਮੋਟੀ ਦਾ ਫਿਰ ਹੁਣ ਫੀਡ ਖਾਂਦੀ ਆ ਅਜੇ ਤਾਂ, ਹੁਣ ਦੇਖੀ ਤੂੰ ਹੁੰਦੀ ਆ ਇਹਦਾ ਜ਼ਖਮ ਨੇ।
ਇਹਦਾ ਦੁੱਖ।
ਉਹਦੇ ਦੇਖੀ ਕਿਹੋ ਜੀ ਸੀਗੀ, ਅੱਜ ਤਾਂ ਵਧੀਆ ਲੱਗਦੀ ਆ ਪਈ।
ਉਹ ਖੋਲਾਂ ਉਹ ਦਵਾਈ ਧੋ ਸਾਰੇ ਕਣ
ਹੀਪਰ ਹੀਪਰ ਫੀਡ ਦੀ ਗਰਦ ਠਾ ਆਂਦੀ ਹੈਗੀ,
ਇਹਦੇ ਇਹਦੇ ਕਰਮਾਂ 'ਚ ਹੈਗੀ ਸੀਗੀ।
ਸੁਣ ਲੈਣ ਲੱਗ ਗਿਆ।
ਹੀਪਰ ਫੀਡ ਦੀ ਗਰਦ ਠਾ ਆਂਦੀ ਹੈਗੀ ਇਹ। ਚੱਲ ਰਾਮ
ਕੰਨ ਜਾਂ ਵਿੱਚੋਂ ਵੀ ਸਾਰਾ ਸਾਫ਼ ਕਰ ਦੇਣਾ ਮੈਲ ਜੀ।
ਉਹ ਹੈ ਤਾਂ ਸਾਈਡ ਸਾਈਡ ਤੋਂ ਹੀ ਵਿੱਚ।
ਆ ਸਾਈਡ ਸਾਈਡ ਤੇ ਹੈਗਾ ਹੁਣ, ਵਿੱਚ ਨਹੀਂ ਹੈਗਾ ਕੁਛ।
ਐਵੇਂ ਜਿਹੀ ਦੀਆਂ ਨਾੜਾਂ ਹੁੰਦੀਆਂ ਕੰਨ 'ਚ।
ਤੇਰਾ ਵੱਢ ਕੇ ਦੇਖੀਏ ਕਹੀ ਜੀ ਨਾੜ ਨਿਕਲ ਅੱਜ ਜਿੱਥੇ ਤੇਰੇ ਕਾਂਟਾ ਜਾ ਪਾਇਆ ਹੈਗਾ।
ਹੋਰ ਕਿਉਂ? ਮੈਂ ਤਾਂ ਰੋਟੀ ਵੀ ਖਾਣੀ।
ਹੂੰ ਰੋਟੀ ਖਾਣ ਨੂੰ ਤੂੰ ਕਿਹੜਾ ਬੱਚੀ ਦੇ ਕੰਨ ਤੇ ਬੁਰਕੀ ਲਾਉਣੀ ਆ?
ਓ ਯਾਰ ਚੰਗਾ।
ਅੱਡੇ ਤੇ ਜ਼ੂਮ ਕਰ ਹੈ ਨਹੀਂ ਇਹਨਾਂ। ਇਹ ਜੇ ਬਸ ਦੋ ਕੁ ਦਿਨ ਉਹ ਨਾ ਛੇੜਦੀ ਇਹ ਸੁੱਕ ਕੇ ਸਹੀ ਹੋ ਜਾਂਦਾ ਨਾ।
ਫੇਰ ਤਾਂ ਆਪਦੇ ਆਪ ਹੀ ਸਹੀ ਹੋ ਜਾਂਦਾ।
ਇਹ ਦੁੱਖ ਆ ਬਜ਼ਾਰੀ ਨੂੰ ਫਿਰ ਤਾਂ ਕਰਕੇ।
ਉਹ ਖੁਰਕ ਹੁੰਦੀ ਸੀ ਜਿਵੇਂ ਜਿਵੇਂ ਆਰਾਮ ਆਉਂਦਾ ਸੀਗਾ।
ਜਿਵੇਂ ਆਪਣੇ ਸੱਟ ਸਹੀ ਹੋਣ ਲੱਗ ਜਾਂਦੀ, ਆਪਾਂ ਫਾਨੇ ਲੈ ਕੇ ਪੱਟਣ ਲੱਗ ਜਾਂਦੇ ਖਰੀ ਨੂੰ, ਉਹ ਗੱਲ ਹੋਊ।
ਯਾਰ ਪੱਟੀ ਕਰੀਏ ਕਿ ਨਾ ਇਹਦੇ, ਮੈਂ ਤਾਂ ਕਹਿੰਦਾ ਖੁੱਲਾ ਛੱਡ ਦਈਏ ਇਹ ਲੋਟ ਨੂੰ।
ਇਹਨੂੰ ਕੱਲੀ ਨੂੰ ਰੱਖੀਏ ਬਈ।
ਪਰ ਇੱਕ ਆਏਗੀ ਤਾਂ ਕੱਲੀ ਆ, ਹੁਣ ਵੀ ਉਧਰ ਲੈ ਜਾਂਗੇ ਇਹਨੂੰ। ਆ ਇੱਧਰ ਇੱਥੇ ਆਹ ਪਰਲੇ ਪਾਸੇ ਜਿੱਥੇ ਦਾਣਾ ਪਿਆ ਉਧਰਲੇ ਪਾਸੇ ਆਹ ਕਰਕੇ ਨਾ ਇਹਨੂੰ
ਹਾਂ ਹਾਂ, ਇੱਥੋਂ ਆ।
ਇਹਦੇ ਨਹੀਂ।
ਇਹਨੂੰ ਆਈਂ ਛੱਡੀਏ ਇਹਨੂੰ ਖੁੱਲਾ। ਪੱਟੀ 'ਚ ਵੀ ਦੱਸਾਂ ਚੱਕਰ ਕੀ ਹੈਗਾ, ਪੱਟੀ 'ਚ ਜਦੋਂ ਇਹ ਪਾਣੀ ਪੂਣੀ ਪੀਂਦੀ ਆ ਵਿੱਚ ਮਾਰਦੀ ਆ, ਮੂੰਹ ਟਕਿਆ ਕੇ ਪਾਣੀ ਪਾ ਲੈਂਦੀ ਆ। ਉਹ ਗਿੱਲੀ ਪੱਟੀ ਨਾਲ ਸੰਗਾਂ ਦੀ ਇਹ ਨਹੀਂ ਪਤਾ ਕਿ ਕੀੜਾ ਕੂੜੇ ਪੈ ਜੇ।
ਆਹ ਖੋਲਾਂ, ਓਪਨ ਕਰਾਂ
ਹੂੰ ਇਹ ਨਹੀਂ ਯਾਰ, ਇੱਕ ਨਾ ਉਹ ਆਉਂਦੀ ਆ ਆਲੂ ਦਵਾਈ ਆਉਂਦੀ ਆ ਏ ਡਬਲ ਐਲ ਯੂ, ਉਹਨੂੰ ਫੋਨ ਹੀ ਕਰ ਲਾ, ਉਹਦਾ ਬੜਾ ਤਕੜਾ ਰਿਜ਼ਲਟ ਆ ਜੇ ਹੋਈ ਤਾਂ।
ਆਲੂ।
ਹਾਂ ਬਾਈ ਲਖਵਿੰਦਰ ਨੇ ਦੱਸੀ ਸੀ ਆਲੂ ਕਹਿੰਦਾ ਸੀਗਾ।
ਆਹ ਮੋੜ ਆਉਣਾ ਫਿਰ, ਆਹ ਮੋੜ ਆਉਣਾ।
ਹਾਂ ਹਾਂ ਚੱਲ ਪੁੱਛ ਲਾ, ਜੇ ਉਹ ਨਾ ਹੋਈ ਫਿਰ ਆਪਾਂ ਕਿਹੜਾ ਇਹ
ਹਜੇ ਕੀ ਪਤਾ ਉਹਦੇ ਕੋਲ ਹੈਗੀ ਹੈ ਕਿ ਨਹੀਂ।
ਫੋਨ ਤੇਰੇ ਵਾਲਾ ਫੜਾ।
ਮਾਰ ਦਾਂਗੇ, ਫਿਰ ਉਹ ਲੈ ਆਵਾਂਗੇ।
ਫੋਨ ਦੇ ਦੇ ਇਹਨੂੰ।
ਚੱਕ ਸਾਫ਼ ਤਾਂ ਹੋ ਗਿਆ।
ਆ ਰੇੜੀ ਸਿੱਟਦੇ ਸਾਰਾ ਕੁਝ।
ਸਾਫ਼ ਤਾਂ ਹੋ ਗਿਆ ਨਾ ਜਮਾ? ਠੀਕ ਹੈ।
ਸਟੇਬਲ ਹੋ ਜਾ।
ਹੂੰ ਚੱਕਾਂ ਹੀ ਉੱਤੇ ਪਾ ਦਿੰਦੇ ਆ ਨਾ ਤਾਂ ਇਹਦੇ ਨਾਲ ਮੱਖੀਆਂ ਬੈਠਣਗੀਆਂ।
ਨਾਲੇ ਸੁੱਕ ਜੂਗਾ ਇਹਦੇ ਨਾਲ।
ਇਹਦਾ ਖੁਸ਼ਕ ਵਾਲਾ ਹੁੰਦਾ, ਚਾਰ ਪੰਜ ਦਿਨਾਂ 'ਚ ਹੀ ਸੁਕਾ ਦੂਗਾ। ਪਹਿਲਾਂ ਵੀ ਇਸੇ ਨਹੀਂ ਸੁਕਾਇਆ ਸੀ। ਕੀ ਯਾਰ ਨਾ ਵਿਚਾਰੀ ਦਾ ਹੈਗੇ ਤਾਂ ਰੱਬ ਦੇ ਜੀ ਨੇਗੇ ਲੋਕ, ਭੈਣ ਸ਼ਰਮ ਹੀ ਨਹੀਂ ਮੰਨਦੇ ਜਮਾਂ।
ਤੇ ਜਿਹੜੇ ਆ ਹੁਣ ਲੋਕ ਕੱਟੇ ਬੱਚੇ ਜੇ ਲੈ ਜਾਂਦੇ ਆ, ਉਹ ਵੱਢਦੇ ਹੀ ਆ ਉਹਨਾਂ ਨੂੰ ਲਿਆ ਕੇ, ਹੋਰ ਕੀ।
ਓਏ ਉਹ ਵੱਢਣ ਵਾਲਾ ਕੰਮ ਤਾਂ ਉਹਦਾ ਇੱਕ ਮਿੰਟ 'ਚ ਹੀ ਕੰਮ ਨਿਬੜ ਜਾਂਦਾ ਹੈ, ਉਹਦੇ ਨਾਲ ਤਾਂ ਕੁਝ ਨਹੀਂ। ਆਹ ਕੰਮ ਸਾਰਿਆਂ ਦਾ ਔਖਾ ਹੈ।
ਮਾੜਾ ਜਿਹਾ ਉਹ ਕਰੀ। ਹਾਂ, ਫੋਟੋ ਵੀ ਆਜੂ।
ਚੱਕ ਨਹੀਂ ਜਿਹੜੀ ਵਾਧੂ ਦੀ ਉਹ ਗਲ ਜੇ ਤੇ ਪੂੰਝ ਦੇ ਦੇ। ਚੱਲ ਹੁਣ ਇਹਨੂੰ ਹਜੇ ਅੱਧਾ ਘੰਟਾ ਨਾ ਛੇੜੋ, ਅੱਧੇ ਘੰਟੇ ਨੂੰ ਇਹ ਉੱਠੂਗੀ।
ਕਾਲੇ ਆਪਣੀ ਉਹ ਕਾਲੀ ਗਾਂ, ਕਾਲੀ ਗਾਂ ਦੇ ਵੀ ਤੂੰ ਹੀ ਉਹ ਕੀਤਾ ਸੀ ਨਾ ਕੰਨ ਠੀਕ।
ਗਗਨਾ ਖੋਲੀ ਭੈਣ ਬਣ ਕੇ ਆ। ਉਹਦੇ ਤਾਂ ਦੋਨੇ ਹੀ ਸੀਗੇ ਵਿਚਾਰੀ ਦੇ।
ਉਹਦੀ ਵੀ ਆਹੀ ਹਾਲਤ ਸੀਗੀ।
ਫੇਰ ਚੱਲ ਆਪਾਂ ਜੇ ਸਾਂਭ ਵੀ ਲਈ, ਉਹ ਵੀ ਦੇਖ ਲਾ, ਦੋ ਵਾਰੀ ਸੂਪੀ, ਦੁੱਧ ਵੀ ਤੇਈ ਚੌਵੀ ਲੀਟਰ ਦਿੰਦੀ ਅਗਲੀ।
ਲੈ, ਆ ਪੈਪ ਜੀ ਵੀ ਆਈ ਆ ਨਾਲ।
ਹਾਂ, ਇਹ ਖੁੱਲ ਕੇ ਪੈਪ ਹੀ ਲੱਗੂਗੀ ਇਹਦੇ।
ਆਹਾ ਕਰ
ਆ ਕੰਨ ਫੜ ਭਰਾ।
ਓਏ ਉੱਠੂਗੀ ਓਏ।
ਡਰੂਗੀ ਇਹ। ਬਸ ਐ ਮੁਸ਼ਕ ਜੀ ਨਾਲ ਹੀ ਨਹੀਂ ਮੱਖੀਆਂ ਬਹਿਣਗੀਆਂ।
ਏ ਏ ਏ,
ਕੋਈ ਨਾ ਕੋਈ ਨਾ, ਤਾਂ ਡਰੂਗੀ ਇਹ, ਡਰਦੀ ਤਾਂ ਇਹ ਤੋਂ ਆ ਪ੍ਰੈਸ਼ਰ ਜੇ। ਬਸ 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 ਬਸ।
ਮੈਨੂੰ ਤਾਂ ਲੱਗਦਾ ਭੱਜੂਗੀ ਖੜੀ ਹੋ ਕੇ।
ਨਹੀਂ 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 ਭਾਈ, ਆਈ ਤਾਂ ਡਰਦੀ ਆ ਪ੍ਰੈਸ਼ਰ ਜੇ ਤਾਂ।
ਬਸ ਕਰ ਓਏ, ਵਾਧੂ ਆ।
ਨਾ ਨਾ ਨਾ, ਉੱਠ ਗਈ, ਉੱਠ ਗਈ ਓਏ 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 ਓਏ।
ਗੁੱਠੀ ਜੋੜਦਾ ਸੀ ਮੇਰਾ।
ਬਸ ਲੱਤਾਂ ਲੱਤਾਂ
ਬਸ ਯਾਰ,
ਬਸ ਬਸ, ਵਾਧੂ ਆ ਓਏ, ਵਾਧੂ ਆ।
ਖੋਲ ਦੇ, ਕੋਈ ਨਹੀਂ। ਲੱਤਾਂ ਖੋਲ ਦੇ, ਲੱਤਾਂ ਖੋਲ ਦੇ, ਲੱਤਾਂ
ਵੀਡੀਓ ਦਾ ਬੰਦ ਕਰਦੇ, ਇਹਨੂੰ ਤਾਂ ਸੋਚ ਹੋ ਗਿਆ।
ਚਲੋ ਜੀ, treatment ਡਨ ਕਰਤਾ ਇਹਦਾ ਇੱਕ ਵਾਰੀ।
ਖੋਲ ਦੇ, ਖੋਲ ਦੇ, ਕੋਈ ਨਹੀਂ ਮਗਰਲੀ।
ਵਿਚਾਰੀ ਹੋ ਜੇ ਠੀਕ ਇਹ।